ਸੋ ਮੇਰਾ ਨਾਮ ਸੰਤੋਸ਼ ਰਾਣੀ ਹੈ ਔਰ ਮੇਰਾ ਬੇਟਾ ਇਸ ਵਾਰ 36 ਗੜ ਰਾਏਪੁਰ ਤੋਂ ਜਿੱਤ ਕੇ ਆਇਆ 골ਡ ਮੈਡਲ ਔਰ ਬਹੁਤ ਖੁਸ਼ੀ ਹੈ ਸਿਰਫ ਮਿੰਨੂ ਨਹੀਂ ਜੋ ਵੀ ਇਹਨਾਂ ਨਾਲ ਰਿਲੇਟਿਵ ਆ ਜੋ ਵੀ ਇਹਨਾਂ ਦੇ ਸਾਰੇ ਰਿਸ਼ਤੇਦਾਰ ਨੇ ਸਾਰੇ ਹੀ ਬਹੁਤ ਖੁਸ਼ੀ ਨੇ ਸਾਨੂੰ ਬਹੁਤ ਜਿਆਦਾ ਕਾਲਸ ਆਰੀਆਂ ਮੁਬਾਰਕਬਾਦ ਦੀਆਂ ਸਾਨੂੰ ਬਹੁਤ ਖੁਸ਼ੀ ਹੈ ਸਰ ਇਸ ਚੀਜ਼ ਦੀ ਬੱਚੀ ਦਾ ਨਿਕਲਿਆ ਹੈ ਛੋਟੇ ਕੱਤੇ ਨਿਕਲੇ ਪਹਿਲੇ ਤਾਂ ਸਭ ਹੀ ਕਾਲੇ ਹਾਲਾਤ ਕਿਦਾਂ ਦੇ ਸਭ ਕਾਲੇ ਹਾਲਾਤ ਤੇ ਅਸੀਂ ਮਿਡਲ ਫੈਮਿਲੀ ਤੋਂ ਵੀ ਥੋੜਾ ਕਹੀ ਉਹ ਤੋਂ ਵੀ ਨੀਚੇ ਹੀ ਹਾਂ ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ ਫਿਰ ਬਾਕੀ ਟਾਈਮ ਚੋ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ ਔਰ ਥੋੜਾ ਬਹੁਤ ਮਦਰ ਐਂਡ ਫਾਦਰ ਐਲੋ ਥੋੜੀ ਬਹੁਤ ਸਾਡੀ ਹੈਲਪ ਕਰਦੇ ਆ ਔਰ ਸਾਡਾ ਗੁਜ਼ਾਰਾ ਚੱਲ ਰਿਹਾ ਔਰ ਬਸ ਜੋ ਵੀ ਹੈ ਤੁਹਾਡੇ ਸਹਮਣੀ ਕਰਦੇ ਹਾਲਾਤ ਕਿਸ ਮੌਕਮ ਤੇ ਦੇਖਣਾ ਚਾਹੁੰਦੇ ਹੋ ਨ ਨੂੰ ਔਰ ਕੀ ਬਣਾਉਂਦਾ ਇਹਨਾਂ ਸਰ ਮੈਂ ਨ ਨੂੰ ਉਹ ਜੋ ਇਹਨਾਂ ਦੇ ਪਾਪਾ ਦਾ ਡ੍ਰੀਮ ਆ ਵੀ 올림픽 ਖੇਲਣਾ 올림픽 ਖੇਲਣਾ ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਆਪਣੇ ਜੋ ਜਿੱਤੇ ਸਿੱਖਦੇ ਪੈਲੇ ਇਸ ਟਾਈਮ ਉਹਨਾਂ ਦਾ ਨਾਮ ਉੱਚਾ ਹੋਇਆ ਉਹ ਸਕੂਲ ਦਾ ਉਹਨਾਂ ਗੁਰੂਆਂ ਦਾ ਕਿਉਂਕਿ ਜਿਸ ਤਰ੍ਹਾਂ ਜਦੋਂ ਸਾਨੂੰ ਗੁਰੂ ਨਹੀਂ ਨੇ ਅੱਛੇ ਜਦ ਤੱਕ ਸਾਨੂੰ ਮਿਲਦੇ ਉਹ ਤੱਕ ਸਾਡੇ ਬੱਚੇ ਕੁਝ ਵੀ ਨਹੀਂ ਕਰ ਸਕਦੇ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਤੇ ਉਹਨਾਂ ਗੁਰੂਆਂ ਦਾ ਕਰਨੇ ਆ ਸਰ ਜੋ ਵੀ ਹੈ ਨੇ ਆਪਣੇ ਜਿਹੜੇ ਨਾਮ ਉਹਨਾਂ ਦਾ ਅਮਰਜੀਤ ਸਰ ਸ਼ਾਖਤੀ ਸਰ ਔਰ ਰਵੀ ਸਰ ਔਰ ਆਪਣਾ ਅਦਲ ਸਰ ਲਖਸ਼ੇ ਸਰ ਸਭ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਸਪੋਰਟ ਕਰਦੇ ਨੇ ਫਾਈਨੈਂਸ਼ਲੀ ਤੌਰ ਤੇ ਵੀ ਕਿਡਸ ਵਗੈਰਾ ਦੇ ਤੌਰ ਤੇ ਵੀ ਹਰ ਇੱਕ ਤਰ੍ਹਾਂ ਦੇ ਜੋ ਵੀ ਅਸੀਂ ਆਪਣੇ ਕੋਲ ਚੀਜ਼ ਨਹੀਂ ਲੈ ਕੇ ਦੇ ਸਕਦੇ ਸਰ ਉਹ ਸਾਨੂੰ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਆ ਅਸੀਂ ਤੋ ਪਹਿਲਾਂ ਉਹਨਾਂ ਦਾ ਤਾਂ ਵੱਧ ਕਰ ਰਹੇ ਆ ਜੀ ਗੇਮ ਇਹ ਕਿੱਦਾਂ ਸ਼ੁਰੂ ਹੋਈ ਔਰ ਕਿਰੋ ਸ਼ੁਰੂ ਹੋਈ ਸਰ ਗੇਮ ਇਹ ਨਾਲੋਂ ਗੇਮ ਤੇ ਬਸ ਇਹ ਬਈ ਘਰ ਬੈਠੇ ਸਕੂਲ ਨੂੰ ਆਣਾ ਤੇ ਰੈਸਲਿੰਗ ਹੀ ਦੇਖਣੀ ਰੈਸਲਿੰਗ ਹੀ ਕਰਨੀ ਰੈਸਲਿੰਗ ਹੀ ਖਾਣਾ ਪੀਣਾ ਦੇਖਦੇ ਵੀ ਉਹੋ ਹੀ ਦੇਖਦੇ ਰਹਿਣਾ ਔਰ ਮੈਂ ਬੜੀ ਪਰੇਸ਼ਾਨ ਹੋ ਗਈ ਫਿਰ ਮੈਂ ਕਿ ਚਲੋ ਇਹਨਾਂ ਨੂੰ ਨਾ ਕਿਸੇ ਲੈਵਲ ਤੇ ਲੈ ਕੇ ਜਾਂਦੇ ਆ ਜਿੱਥੇ ਇਹਨਾਂ ਦੀ ਐਨਰਜੀ ਹੈ ਨਾ ਉਹ ਸਹੀ ਹੋ ਜਾਏ ਔਰ ਇਹਨਾਂ ਦਾ ਵੀ ਕੁਝ ਹੋ ਜਾਏ ਔਰ ਸਰ ਮੈਂ ਉੱਥੇ ਲੈ ਕੇ ਗਈ ਹੈ ਇਹਨਾਂ ਨੂੰ ਔਰ ਉਹਨਾਂ ਨੇ ਸਰ ਨੂੰ ਸਿਲੈਕਟ ਕਰ ਲਿਆ ਔਰ ਸਰ ਬੋਲੇ ਵੀ ਚਲੋ ਤੁਸੀਂ ਇਹਨਾਂ ਨੂੰ ਭੇਜਿਆ ਕਰੋ ਅਸੀਂ ਦੇਖਦੇ ਹਾਂ ਇਹਨਾਂ ਦਾ ਕੀ ਬੰਦਦਾ ਔਰ ਅੱਜ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਸਰ ਪਹਿਲੇ ਕਿੰਨੇ ਸਿਲਵਰ ਹੈ ਸਰ ਇਹਨਾਂ ਦੇ ਚਾਰ ਸਿਲਵਰ ਆ ਤਿੰਨ 골ਡ ਆ ਤਿੰਨ 골ਡ ਆ ਔਰ ਇੱਕ ਬ੍ਰਾਉਂਜ਼ ਆ ਸਰ ਉਹ ਨੈਸ਼ਨਲ ਲੈਵਲ ਤੇ ਖੇਡਿਆ ਗਿਆ ਤੇ ਉਹ ਨੌਕਰੀ ਦੇ ਤੌਰ ਤੇ ਕਿੱਦਾਂ ਦੇਖਿਆ ਜਾਂਦੇ ਹੋ ਸਰ ਨੌਕਰੀ ਤੇ ਦੇਖੋ ਹੁਣ ਕਿੰਨਾ ਅਚੀਵ ਕਰਦੇ ਆ ਹਾਂ ਕਿ ਜੋ ਬੱਚੇ ਦਾ ਡ੍ਰੀਮ ਐ ਸਾਨੂੰ ਉਹੀ ਦਿਖਲੇ ਪੈਣਾ ਕਿ ਇਹ ਕੀ ਚਾਹੁੰਦੇ ਆ ਉਹਨਾਂ ਦਾ ਡ੍ਰੀਮ ਐ ਫਸਟ ਤੇ ਫਸਟ ਆਫ 올 ਉਹਨਾਂ ਦਾ ਡ੍ਰੀਮ ਐ ਹੋਈ ਸੀਗਾ ਕਿ ਮੈਂ ਵੱਡਾ ਹੋ ਕੇ ਵੀ ਰੈਸਲਰ ਹੀ ਬਣਨਾ ਜੋ ਮਰਜੀ ਹੋ ਜੇ ਤੇ ਦੇਖੋ ਉਹਨਾਂ ਕੋ ਕੀ ਸੋਚ ਰਹੇ ਕਿੰਨਾ ਮਿਹਨਤ ਕਰਨਾ ਔਰ ਕਿੱਦਾਂ ਦਾ ਲੱਗ ਰਿਹਾ ਹੈ ਮੈਂ ਕਹਨਾ ਕਿ ਦੱਤਾ ਜਰਨਮ ਅਗਲੇ ਵਡੇ ਕਿ ਸਾਨੂੰ ਬੜੀ ਖੁਸ਼ੀ ਹੋਈ ਹੈ ਤੇ ਆਪਣੇ ਮਕਾਮ ਦੇ ਅੰਦਰ ਪੌਂਚਨ ਜੀ ਜਾਨ ਨੂੰ ਬਾਕੀ ਇਹ ਕੀ ਸਰਕਾਰ ਵਾਲਾ ਮਦਦ ਮਿਲਣੀ ਚਾਹੀਦੀ ਆ ਕਿਉਂ ਮਰਗੀ ਹਲਾਦੀ ਇਦਾਂ ਦੇ ਆ ਕਿ ਜਿਹੜੇ ਅੱਗੇ ਬਲਣ ਯੋਗ ਨਹੀਂ ਆ ਠੀਕ ਆ ਨਾ ਇਹ ਸਰਕਾਰ ਮਦਦ ਕਰੇਗੀ ਜੁੰਜੁ ਮਦਦ ਕਰੇਗੀ ਜੁੰਜੁ ਅੱਗੇ ਵਧਾ ਜਾਏਗਾ ਹਾਂਜੀ ਤੇ ਜਾਨੀ ਹੋਈ ਦਿੰਦੀ ਹੋਈ ਆ ਕਿ ਇਹਦੇ ਹਾਲੀ ਜਗਾ ਕੀ ਲਿਖ ਜਾਏ ਗੱਲ ਇਸ ਦੇ ਪਰਿਵਾਰ ਦੀ ਕੀਤੀ ਜਾਏ ਤੇ ਸਾਨੂੰ ਕਿੰਨੀ ਮਿਹਨਤ ਕਰਨੀ ਪਈ ਹੈ ਹੂੰ ਨੇਜ ਬਹੁਤ ਜ਼ਿਆਦਾ ਕਰਨੀ ਪਈ ਉਹਨੂੰ ਹੁਣ ਨਹੀਂ ਮਰਦੀ ਆ ਨਹੀਂ ਜੇ ਲੈ ਛੱਡੋ ਇਹ ਦਿਨ ਮਰਦ ਹਾਰੇ ਵਲੇ کئی ਘੰਟੇ ਮਰਦ ਕਰਦੇ ਨੇ ਕੋਈ ਚੀਜ਼ ਦੀ ਕਮੀ ਨਹੀਂ ਆਉਂਦੀ ਹੈ ਇਹ ਤੇਰੇ ਉੱਠ ਕੇ ਜਾਂਦੇ ਸਾਰਾ ਦਿਨ ਕੰਮ ਕਰਦੇ ਕਿੱਦਾਂ ਲੱਗਦਾ ਹੈ ਉਹ ਇਹਨੂੰ ਨੇਜ ਕਰਨੀ ਗਨੀ ਥੋੜਾ ਮਰਦ ਜਿਵੇਂ ਚਿਕਾ ਚਾਰ ਵੇਟੇ ਜਾਣਾ ਪਾਣੀ ਵਿੱਚ ਜਾਣਾ ਫੇਰ ਖਾਣਾ ਬਣ ਕੇ ਆਣਾ ਫੇਰ ਕੋਈ ਕੰਮ ਜੱਜੇ ਕਰ ਲਿਆ ਨਹੀਂ ਮਿਲਿਆ ਤਾਂ ਸੂ ਘਾਰ ਹੀ ਕੀ ਕਰਨਗੇ ਹੁਣ ਸਾਨੂੰ ਫਿਰ ਮਰਗੀ ਹੈ ਮੈਂ ਵੀ ਪੜਾਵਾ ਮੋਂ ਕਰਕੇ ਘਰ ਸੰਗ ਮਦਦ ਕਰਨੇ ਪੈਂਦੀ ਹੈ ਕੰਮ ਜਿੱਦਾਂ ਦਾ ਬੱਚੇ ਚ ਹੋਣਾ ਰਹਿ ਲੱਗਦਾ ਕਿ ਕਾਫੀ ਅੱਗੇ ਜਾਏਗਾ ਹਾਂਜੀ ਹੁਣ ਇਹ ਵੀ ਚਾਹੀਦਾ ਜੀ DNA ਜੀਦਾ ਕਿ ਇਹਨੂੰ ਇਹ ਗੱਲ ਨੂੰ ਇਹਦੀ ਪਿੱਛੇ ਡਾਇਗਨ ਚਾਹੀਦੀ ਹੈ ਸਰਕਾਰ ਵੱਲੋਂ ਸਪੋਰਟ ਮਿਲਣੀ ਚਾਹੀਦੀ ਸਪੋਰਟ ਮਿਲਣੀ ਚਾਹੀਦੀ ਹੇਰ ਬੱਚਾ ਸਰ ਅਗੇ ਜਾਚ ਲੈਗਾ ਹਾਂ ਕਿਦੋਂ ਗੇਮ ਸ਼ੁਰੂ ਕੀਤੀ ਔਰ ਕਿੱਥੇ ਮੈਡਲ ਜਿੱਤੇ ਔਰ ਕੀ ਕਰਨਾ ਚਾਹੁੰਦੇ ਹੋ ਬੜਾ ਪਿਉਸ਼ਾ ਤੇ ਮੈਂ 2 ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਲੀ ਤੇ ਮੈਂ 36 ਸਾਲ ਰਾਜਪੁਰ ਖੇਡ ਰਹੀ ਆ ਸੀ ਉਦੋਂ ਤੋਂ ਗੋਲਡ ਮੈਡਲ ਆਸਰੇ ਕੀਤਾ ਤੇ ਮੇਰੇ ਪਿਤਾ ਜੀ ਸੋਹਰੇ ਅਕਬਾਰ ਵੱਡੇ ਜਾਂਦੇ ਆ ਸੋਹਰੇ 4 ਵਜੇ ਤੇ ਬਹੁਤ ਮਿਹਨਤ ਕਰਦੇ ਤਾ ਆਪਣੇ ਘਰ ਦੇ ਹਾਲਾਤ ਸੁਧਾਰਨ ਜਾਂਦੇ ਆ ਤੱਬੂ ਕਿੱਥੇ ਜਾਣ ਚਾਹੁੰਦੇ ਕਿਹੜੀ ਗੇਮ ਕਿੱਥੇ ਕਿੱਥੇ ਖੇਡਣਾ ਚਾਹੁੰਦੇ ਔਰ ਨੌਕਰੀ ਕਿਸ ਤਰ੍ਹਾਂ ਦੀ ਚਾਹੀਦੀ ਹੈ ਮੈਂ 올ੱਬੀ ਖੇਡਣਾ ਚਾਹੁੰਦਾ ਕਿ ਦੋ ਕੋਈ ਵੀ ਪੁਲਿਸ ਜਾਂ ਆਰਬੀ ਵਿੱਚ ਬਹੁਤ ਜੁੜਨਾ ਚਾਹੁੰਦਾ